ਦੇਸ਼ ਭਰ ਵਿੱਚ ਚਿੰਤਾ ਦਾ ਵਿਸ਼ਾ ਬਣੇ ਹੋਏ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਅੱਜ Punjab ਦੇ ਜਲੰਧਰ ਦੇ ਵਿੱਚ ਦਿੱਲੀ ਤੋਂ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਦੇ ਅਧਿਕਾਰੀ ਨੇ Punjab ਪ੍ਰਦੂਸ਼ਣ ਬੋਰਡ ਜਲੰਧਰ ਦੀ ਟੀਮ ਦੇ ਨਾਲ ਫਿਲੌਰ ਅਤੇ ਨੂਰ ਮਹਿਲ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਕੁਝ ਕਿਸਾਨਾਂ ਦੇ ਚਲਾਨ ਕੱਟੇ ਅਤੇ ਅੱਗ ਨਾ ਲਗਾਉਣ ਦੀਆਂ ਸਖਤ ਹਦਾਇਤਾਂ ਦਿੱਤੀਆਂ। Punjab ਪ੍ਰਦੂਸ਼ਣ ਕੰਟਰੋਲ ਬੋਰਡ ਜਲੰਧਰ ਦੇ ਐਸਡੀਓ ਪ੍ਰਦੂਸ਼ਣ ਅਤੇ ਪਰਾਲੀ ਸਾੜਨ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਸੰਦੀਪ ਕੌਰ ਨੇ ਕਿਹਾ ਕਿ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਪ੍ਰਦੂਸ਼ਣ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਹੈ। Punjab ਦੇ ਹਾਲਤ ਜਾਣਨ ਲਈ ਕੇਂਦਰੀ ਪ੍ਰਦੂਸ਼ਣ ਬੋਰਡ ਦੇ ਵਿਗਿਆਨੀ ਮਿਨਾਕ ਅਪੂਰਵੇ ਨਾਲ ਉਹਨਾਂ ਦੀ ਟੀਮ ਨੇ ਫਿਲੌਰ ਅਤੇ ਨੂਰ ਮਹਿਲ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਅੱਗ ਲਗਾਉਣ ਵਾਲੇ ਕਿਸਾਨਾਂ ਦੇ ਚਲਾਨ ਕੱਟਣ ਦੇ ਆਦੇਸ਼ ਦਿੱਤੇ ਅਤੇ ਉਹਨਾਂ ਨੂੰ ਪਰਾਲੀ ਨਾ ਸਾੜਨ ਅਤੇ ਪ੍ਰਦੂਸ਼ਣ ਨਾ ਫੈਲਾਉਣ ਲਈ ਕਿਹਾ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਮ, ਅੱਜ ਤੁਸੀਂ ਫਿਲੌਰ ਏਰੀਆ ਦੇ ਵਿੱਚ ਸਾਰੇ ਅੱਜ ਵਿਜ਼ਿਟ ਕਰ ਰਹੇ ਆ, ਕੌਣ ਟੀਮ ਆ, ਕਿੱਥੋਂ ਆਏ ਆ, ਕੀ ਕੀ ਵਿਜ਼ਿਟ ਕੀਤਾ?
ਉਹਦਾ ਦੱਸ ਕੇ ਆਪਣਾ।
ਇਹ ਮੈਂ Sandeep Kaur, SDO from Punjab Pollution Control Board. ਅੱਜ ਅਸੀਂ ਇੱਥੇ ਫਿਲੌਰ ਏਰੀਏ 'ਚ ਆਏ ਆ। ਬੇਸਿਕਲੀ ਜਿਹੜੇ ਸਾਡੇ ਸੀਪੀਸੀਬੀ ਤੋਂ ਟੀਮ ਉੱਪਰੋਂ ਆਈ ਹੈ ਦਿੱਲੀ ਤੋਂ, ਉਹ ਗਰਾਊਂਡ ਲੈਵਲ ਤੇ ਦੇਖ ਰਹੇ ਨੇ ਕਿ ਜਿਹੜੀ ਅੱਗ ਲੱਗ ਰਹੀ ਉਹਦੇ ਕੀ ਕਾਰਨ ਨੇ, ਉਹਨਾਂ ਕਾਰਨਾਂ ਨੂੰ ਰੈਕਟੀਫਾਈ ਕਰਨ ਲਈ ਜਾਂ ਕੀ ਪ੍ਰੋਬਲਮਸ ਆ ਰਹੀਆਂ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ, ਜਾਂ ਕਿਵੇਂ ਪਰਾਲੀ ਨੂੰ ਮੈਨੇਜ ਕਰ ਰਹੇ ਨੇ, ਉਸ ਸੰਬੰਧੀ ਇੱਥੇ ਟੀਮ ਇਕੱਠੀ ਹੋਈ ਹੈ। ਤੇ ਇੱਥੇ ਜਿਵੇਂ ਪੁਲਿਸ ਵਾਲੇ ਸਾਰੇ ਅਲੱਗ-ਅਲੱਗ ਡਿਪਾਰਟਮੈਂਟਸ ਤੋਂ, ਜਿਵੇਂ ਕਲਸਟਰ ਆਫੀਸਰ ਲੱਗੇ ਨੇ, ਅਲੱਗ-ਅਲੱਗ ਟੀਮਾਂ ਜਿਵੇਂ ਵੈਰੀਫਾਈ ਕਰਦੀਆਂ ਅੱਗ ਲੱਗੀ ਸਾਈਟ ਤੇ, ਬੇਸਿਕਲੀ ਉਸ ਲਈ ਆਏ ਆ ਸਾਡੇ ਕੋਲ, ਕਿਉਂਕਿ ਇਹ ਅੱਗ ਲੱਗੀ ਵਾਲੇ ਟੀਮਸ ਬਣੀਆਂ ਹੋਈਆਂ, ਉਹ ਵੈਰੀਫਾਈ ਕਰਦੀਆਂ। ਇਹ ਜਿਹੜੀ ਟੀਮ ਉੱਪਰੋਂ ਭੇਜੀ ਹੈ, ਕਿਉਂਕਿ ਦਿੱਲੀ ਦਾ ਜਿਹੜਾ AQ level ਜਿਹੜਾ ਹੈ, ਏਅਰ ਕੁਆਲਿਟੀ ਲੈਵਲ ਜਿਹੜਾ ਉਹ ਹਾਈ ਹੋ ਗਿਆ ਹੈ, ਤੇ ਉੱਥੋਂ ਫਿਰ NCR ਵਾਲਿਆਂ ਨੇ CPCB ਦੀ ਟੀਮ ਤੋਂ ਕੰਸਟੀਟਿਊਟ ਕਰਕੇ ਇੱਥੇ ਭੇਜੀਆਂ ਹੋਈਆਂ, Punjab 'ਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਗਈਆਂ ਹੋਈਆਂ, ਤੇ ਉਹ ਵੈਰੀਫਾਈ ਕਰ ਰਹੇ ਨੇ ਵੀ ਕਿਉਂ ਗਰਾਊਂਡ ਲੈਵਲ ਤੇ ਕੀ ਪ੍ਰੋਬਲਮਸ ਨੇ।
ਮੈਮ, ਜਿਹੜੀਆਂ ਅੱਗਾਂ ਲੱਗੀਆਂ ਉੱਥੇ ਕੋਈ ਚਲਾਨ ਕੱਟੇ ਆ?
ਉੱਥੇ ਚਲਾਨ ਕੱਟ ਰਹੇ ਨੇ, ਜਿਵੇਂ 2 ਏਕੜ ਤੋਂ ਘੱਟ ਹੈ ਉੱਥੇ 2500 ਹੈ, 2 ਤੋਂ 5 ਦੇ ਵਿੱਚ ਹੈ ਤੇ 5000 ਹੈ, ਤੇ 5 ਤੋਂ ਉੱਪਰ ਹੈ ਤੇ 15,000।
Okay okay.
ਉਹ ਅਲੱਗ-ਅਲੱਗ ਰੱਖੇ ਹੋਏ ਨੇ।
ਲੋਕੇਸ਼ਨ ਕਿੰਨੇ ਕੁ ਜਗ੍ਹਾ ਤੇ ਹੋ ਗਿਆ ਚਲਾਨ ਅੰਦਾਜ਼ਾ?
ਕਾਫੀ ਕੀਤੇ ਹੋਏ ਨੇ, ਕਾਫੀ ਕੀਤੇ ਹੋਏ ਨੇ, ਜਿੱਥੇ ਜਿੱਥੇ ਅੱਗਾਂ ਲੱਗੀਆਂ, ਕੁਝ ਨਵੀਂ ਹੁਣ ਵੀ ਦੇਖੀਆਂ ਹੈ, ਉਹਨਾਂ ਤੇ ਚਲਾਨ ਆਪਾਂ ਜਿਹੜੇ ਕੰਸਰਨਡ ਕਲਸਟਰ ਆਫੀਸਰਸ ਉਹਨਾਂ ਨੂੰ ਕਹਿ ਤਾ ਕੱਟੋ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਦੇਸ਼ ਭਰ ਵਿੱਚ ਚਿੰਤਾ ਦਾ ਵਿਸ਼ਾ ਬਣੇ ਹੋਏ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਅੱਜ Punjab ਦੇ ਜਲੰਧਰ ਦੇ ਵਿੱਚ ਦਿੱਲੀ ਤੋਂ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਦੇ ਅਧਿਕਾਰੀ ਨੇ Punjab ਪ੍ਰਦੂਸ਼ਣ ਬੋਰਡ ਜਲੰਧਰ ਦੀ ਟੀਮ ਦੇ ਨਾਲ ਫਿਲੌਰ ਅਤੇ ਨੂਰ ਮਹਿਲ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਕੁਝ ਕਿਸਾਨਾਂ ਦੇ ਚਲਾਨ ਕੱਟੇ ਅਤੇ ਅੱਗ ਨਾ ਲਗਾਉਣ ਦੀਆਂ ਸਖਤ ਹਦਾਇਤਾਂ ਦਿੱਤੀਆਂ। Punjab ਪ੍ਰਦੂਸ਼ਣ ਕੰਟਰੋਲ ਬੋਰਡ ਜਲੰਧਰ ਦੇ ਐਸਡੀਓ ਪ੍ਰਦੂਸ਼ਣ ਅਤੇ ਪਰਾਲੀ ਸਾੜਨ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਸੰਦੀਪ ਕੌਰ ਨੇ ਕਿਹਾ ਕਿ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਪ੍ਰਦੂਸ਼ਣ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਹੈ। Punjab ਦੇ ਹਾਲਤ ਜਾਣਨ ਲਈ ਕੇਂਦਰੀ ਪ੍ਰਦੂਸ਼ਣ ਬੋਰਡ ਦੇ ਵਿਗਿਆਨੀ ਮਿਨਾਕ ਅਪੂਰਵੇ ਨਾਲ ਉਹਨਾਂ ਦੀ ਟੀਮ ਨੇ ਫਿਲੌਰ ਅਤੇ ਨੂਰ ਮਹਿਲ ਖੇਤਰ ਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਅੱਗ ਲਗਾਉਣ ਵਾਲੇ ਕਿਸਾਨਾਂ ਦੇ ਚਲਾਨ ਕੱਟਣ ਦੇ ਆਦੇਸ਼ ਦਿੱਤੇ ਅਤੇ ਉਹਨਾਂ ਨੂੰ ਪਰਾਲੀ ਨਾ ਸਾੜਨ ਅਤੇ ਪ੍ਰਦੂਸ਼ਣ ਨਾ ਫੈਲਾਉਣ ਲਈ ਕਿਹਾ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਮ, ਅੱਜ ਤੁਸੀਂ ਫਿਲੌਰ ਏਰੀਆ ਦੇ ਵਿੱਚ ਸਾਰੇ ਅੱਜ ਵਿਜ਼ਿਟ ਕਰ ਰਹੇ ਆ, ਕੌਣ ਟੀਮ ਆ, ਕਿੱਥੋਂ ਆਏ ਆ, ਕੀ ਕੀ ਵਿਜ਼ਿਟ ਕੀਤਾ?
ਉਹਦਾ ਦੱਸ ਕੇ ਆਪਣਾ।
ਇਹ ਮੈਂ ਸੰਦੀਪ ਕੌਰ, SDO from Punjab Pollution Control Board. ਅੱਜ ਅਸੀਂ ਇੱਥੇ ਫਿਲੌਰ ਏਰੀਏ 'ਚ ਆਏ ਆ। ਬੇਸਿਕਲੀ ਜਿਹੜੇ ਸਾਡੇ ਸੀਪੀਸੀਬੀ ਤੋਂ ਟੀਮ ਉੱਪਰੋਂ ਆਈ ਹੈ ਦਿੱਲੀ ਤੋਂ, ਉਹ ਗਰਾਊਂਡ ਲੈਵਲ ਤੇ ਦੇਖ ਰਹੇ ਨੇ ਕਿ ਜਿਹੜੀ ਅੱਗ ਲੱਗ ਰਹੀ ਉਹਦੇ ਕੀ ਕਾਰਨ ਨੇ, ਉਹਨਾਂ ਕਾਰਨਾਂ ਨੂੰ ਰੈਕਟੀਫਾਈ ਕਰਨ ਲਈ ਜਾਂ ਕੀ ਪ੍ਰੋਬਲਮਸ ਆ ਰਹੀਆਂ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ, ਜਾਂ ਕਿਵੇਂ ਪਰਾਲੀ ਨੂੰ ਮੈਨੇਜ ਕਰ ਰਹੇ ਨੇ, ਉਸ ਸੰਬੰਧੀ ਇੱਥੇ ਟੀਮ ਇਕੱਠੀ ਹੋਈ ਹੈ। ਤੇ ਇੱਥੇ ਜਿਵੇਂ ਪੁਲਿਸ ਵਾਲੇ ਸਾਰੇ ਅਲੱਗ-ਅਲੱਗ ਡਿਪਾਰਟਮੈਂਟਸ ਤੋਂ, ਜਿਵੇਂ ਕਲਸਟਰ ਆਫੀਸਰ ਲੱਗੇ ਨੇ, ਅਲੱਗ-ਅਲੱਗ ਟੀਮਾਂ ਜਿਵੇਂ ਵੈਰੀਫਾਈ ਕਰਦੀਆਂ ਅੱਗ ਲੱਗੀ ਸਾਈਟ ਤੇ, ਬੇਸਿਕਲੀ ਉਸ ਲਈ ਆਏ ਆ ਸਾਡੇ ਕੋਲ, ਕਿਉਂਕਿ ਇਹ ਅੱਗ ਲੱਗੀ ਵਾਲੇ ਟੀਮਸ ਬਣੀਆਂ ਹੋਈਆਂ, ਉਹ ਵੈਰੀਫਾਈ ਕਰਦੀਆਂ। ਇਹ ਜਿਹੜੀ ਟੀਮ ਉੱਪਰੋਂ ਭੇਜੀ ਹੈ, ਕਿਉਂਕਿ ਦਿੱਲੀ ਦਾ ਜਿਹੜਾ AQ level ਜਿਹੜਾ ਹੈ, ਏਅਰ ਕੁਆਲਿਟੀ ਲੈਵਲ ਜਿਹੜਾ, ਉਹ ਹਾਈ ਹੋ ਗਿਆ ਹੈ, ਤੇ ਉੱਥੋਂ ਫਿਰ NCR ਵਾਲਿਆਂ ਨੇ CPCB ਦੀ ਟੀਮ ਤੋਂ ਕੰਸਟੀਟਿਊਟ ਕਰਕੇ ਇੱਥੇ ਭੇਜੀ ਹੋਈਆਂ, Punjab 'ਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਗਈਆਂ ਹੋਈਆਂ, ਤੇ ਉਹ ਵੈਰੀਫਾਈ ਕਰ ਰਹੇ ਨੇ ਵੀ ਕਿਉਂ ਗਰਾਊਂਡ ਲੈਵਲ ਤੇ ਕੀ ਪ੍ਰੋਬਲਮਸ ਨੇ।
ਮੈਮ, ਜਿਹੜੀਆਂ ਅੱਗਾਂ ਲੱਗੀਆਂ ਉੱਥੇ ਕੋਈ ਚਲਾਨ ਕੱਟੇ ਆ?
ਉੱਥੇ ਚਲਾਨ ਕੱਟ ਰਹੇ ਨੇ। ਜਿਵੇਂ 2 ਏਕੜ ਤੋਂ ਘੱਟ ਹੈ ਉੱਥੇ 2500 ਹੈ, 2 ਤੋਂ 5 ਦੇ ਵਿੱਚ ਹੈ ਤੇ 5000 ਹੈ, ਤੇ 5 ਤੋਂ ਉੱਪਰ ਹੈ ਤੇ 15,000।
ਓਕੇ ਓਕੇ ਲੋਕੇਸ਼ਨ ਕਿੰਨੇ ਕੁ ਜਗ੍ਹਾ ਤੇ ਹੋ ਗਿਆ ਚਲਾਨ ਅੰਦਾਜ਼ਾ?
ਉਹ ਅਲੱਗ-ਅਲੱਗ ਰੱਖੇ ਹੋਏ ਨੇ। ਕਾਫੀ ਕੀਤੇ ਹੋਏ ਨੇ। ਕਾਫੀ ਕੀਤੇ ਹੋਏ ਨੇ, ਜਿੱਥੇ ਜਿੱਥੇ ਅੱਗਾਂ ਲੱਗੀਆਂ, ਕੁਝ ਨਵੀਂ ਹੁਣ ਵੀ ਦੇਖੀਆਂ ਹੈ, ਉਹਨਾਂ ਤੇ ਚਲਾਨ ਆਪਾਂ ਜਿਹੜੇ ਕੰਸਰਨਡ ਕਲਸਟਰ ਆਫੀਸਰਸ ਉਹਨਾਂ ਨੂੰ ਕਹਿ ਤਾ ਕੱਟੋ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।